ਸਾਰੇ ਹੀ ਮੈਂਬਰ ਅੱਜ ਖੂਨਦਾਨ ਦੇ ਰਹੇ ਆ। ਮੈਂ ਵੀ ਅੱਜ 25ਵੀਂ ਵਾਰ ਖੂਨਦਾਨ ਕੀਤਾ, ਜੋ ਕਿ ਪੀਬੀਜੀ ਕਲੱਬ ਦਾ 16ਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਇਸ ਕਲੱਬ ਦਾ, ਜਿਹੜਾ ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਉਪਰਾਲਾ ਕਰਦੇ ਹੈ। ਲੱਖਾਂ ਹੀ ਲੋਕਾਂ ਦੀ ਜਾਨ ਦੇ ਇਹ ਵਾਰਸ ਬਣਦੇ ਹੈ। ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ।
ਮੈਂ ਨਰਿੰਦਰ ਬੈੜ, ਪੈਟਰਨ ਪੀਬੀਜੀ ਕਲੱਬ। ਅੱਜ ਅਸੀਂ ਕਲੱਬ ਦੇ 16 ਸਾਲ ਪੂਰੇ ਹੋਣ ਤੇ ਉਹਦੇ ਸਥਾਪਨਾ ਦਿਵਸ ਤੇ ਕੈਂਪ ਲਗਾਇਆ ਹੈ ਔਰ ਅਸੀਂ ਲੋਕਾਂ ਨੂੰ ਜਿਵੇਂ ਜਿਵੇਂ ਅਪੀਲ ਕੀਤੀ ਸੀ, 1313 ਦਾ ਮਿਸ਼ਨ ਅਸੀਂ ਮਿਥਿਆ ਸੀ ਇਸ ਵਾਰ, ਔਰ ਸਾਨੂੰ ਉਮੀਦ ਹੈ ਵੀ ਸਾਡਾ 16, 1650 ਹੋ ਗਿਆ, ਅਸੀਂ 2000 ਪਾਰ ਕਰਾਂਗੇ।
ਜੇ ਆਪਾਂ ਖੂਨ ਡੋਨੇਟ ਕਰਾਂਗੇ, ਫਿਰ ਹੁਣ ਆਪਣਾ ਮੈਡੀਕਲ ਕਾਲਜ ਦੇ ਵਿੱਚ ਹੀ ਲੈ ਲਈਏ, ਅੱਠ ਜ਼ਿਲ੍ਹਿਆਂ ਨੂੰ ਕਵਰ ਕਰਦਾ ਤੇ 145 ਬੱਚੇ ਥੈਲੇਸੀਮੀਆ ਆਪਣੇ ਮੈਡੀਕਲ ਕਾਲਜ 'ਚ ਆ, ਜਿਨ੍ਹਾਂ ਨੂੰ ਹਰ 15 ਦਿਨ ਬਾਅਦ ਬਲੱਡ ਲੱਗਦਾ। ਜੇ ਆਪਾਂ ਬਲੱਡ ਡੋਨੇਟ ਕਰਨ ਵਾਸਤੇ ਅੱਗੇ ਨਹੀਂ ਆਵਾਂਗੇ ਤੇ ਉਹਨਾਂ ਬੱਚਿਆਂ ਦਾ ਕੀ ਬਣੂਗਾ ਜੀ?
ਦੇਖੋ ਜੀ, ਜਿਹੜਾ ਵੀ ਬੰਦਾ ਜਾਂ ਕੋਈ ਵੀ ਹਿਊਮਨ ਬੀਇੰਗ ਜਿਹਦੀ ਉਮਰ 18 ਸਾਲ ਤੋਂ ਉੱਤੇ ਹੈ, 45 ਕਿਲੋ ਤੋਂ ਭਾਰ ਉੱਤੇ ਹੈਗਾ, ਉਹਨਾਂ ਨੂੰ ਪਿਛਲੇ 1 ਸਾਲ ਚ ਮਲੇਰੀਆ, ਪੀਲੀਆ, ਟਾਈਫਾਇਡ ਨਹੀਂ ਹੋਇਆ, ਉਹ ਕੋਈ ਨਸ਼ਾ ਨਹੀਂ ਕਰਦੇ, ਕੋਈ ਮੈਡੀਸਿਨ ਨਹੀਂ ਲੈ ਰਹੇ ਹੈ, ਪਿਛਲੇ 1 ਸਾਲ 'ਚ ਕੋਈ ਕੋਵਿਡ ਨਾ ਹੋਇਆ, ਕੋਈ ਡੇਂਗੂ ਨਹੀਂ ਹੋਇਆ ਪਿਛਲੇ 1 ਸਾਲ 'ਚ, ਉਹ ਬਿਨਾਂ ਕਿਸੇ ਗੱਲ ਤੋਂ ਆਪਣੇ ਫਿਜ਼ੀਕਲੀ ਔਰ ਮੈਡੀਕਲ ਐਗਜ਼ਾਮੀਨੇਸ਼ਨ ਕਰਵਾ ਕੇ ਕਿ ਉਹਨਾਂ ਦਾ ਹੀਮੋਗਲੋਬਿਨ 12.5 ਗ੍ਰਾਮ ਤੋਂ ਉੱਤੇ, ਉਹ ਬਲੱਡ ਡੋਨੇਟ ਕਰ ਸਕਦੇ ਆ ਜੀ।
ਮੇਰਾ ਨਾਮ ਜੀ ਬਰਿੰਦਰ ਕੁਮਾਰ, ਮੈਂ ਨਗਰ ਕੌਂਸਲ ਫਾਇਰ ਬ੍ਰਿਗੇਡ ਵਿੱਚ ਮੁਲਾਜ਼ਮ ਹਾਂ ਤੇ ਇਹ ਬਹੁਤ ਵਧੀਆ ਉਪਰਾਲਾ ਪੀਬੀਜੀ ਕਲੱਬ ਵੱਲੋਂ ਕਿ ਇਨਸਾਨੀਅਤ ਦੀ ਸੇਵਾ ਲਈ ਆਪਾਂ ਨੂੰ ਜਿਹੜਾ ਖੂਨ ਹੈ ਉਹ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ।
ਜਿੰਨੇ ਵੀ ਇੱਥੇ ਡੋਨਰ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਪੀਬੀਜੀ ਵੈੱਲਫੇਅਰ ਕਲੱਬ ਵੱਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪੋ ਆਪਣੀ ਡਿਊਟੀ ਬੜੀ ਹੀ ਤਨਦੇਹੀ ਦੇ ਨਾਲ ਨਿਭਾਈ। ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਬਹੁਤ ਹੀ ਲਗਨ ਦੇ ਨਾਲ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ। ਜਿਹੜੀਆਂ ਕਿ ਸੂਈ ਤੋਂ ਡਰਦੀਆਂ ਸੀ, ਅੱਜ ਉਹਨਾਂ ਨੇ ਉਹ ਵੀ ਡਰ ਕੱਢ ਕੇ ਤੇ ਅੱਜ ਬਹੁਤ ਹੀ ਵਧੀਆ ਆਪਣੀ ਜਿਹੜੀ ਹੈਗੀ ਆ ਸੇਵਾ ਨਿਭਾਈ ਆ।